ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਸਾਰਿਆਂ ਦਾ ਸਵਾਗਤ ਹੈ ਇੱਕ ਵਾਰੀ ਫਿਰ ਆਪਣੇ ਪੇਜ Vivek Garments ਤੇ। ਪਹਿਲੀ ਵਾਰੀ ਜਿਹੜੇ ਭੈਣ ਭਰਾਵਾਂ ਨੇ ਵੀਡੀਓ ਕੀਤੀ ਹੈ, ਕਲਿੱਕ ਪੇਜ ਕਰ ਲਿਓ ਫੋਲੋ। ਵੀਡੀਓ ਬਹੁਤ ਜ਼ਿਆਦਾ ਵਧੀਆ ਹੋਣ ਜਾ ਰਹੀ ਹੈ। ਫੁੱਲ ਵੈਰਾਈਟੀ ਆ ਗਈ ਹੈ ਟੀ-ਸ਼ਰਟ ਦੇ ਵਿੱਚ ਤੇ ਰੇਟ ਬਹੁਤ ਹੀ ਜ਼ਿਆਦਾ ਵਾਜਬ ਰੇਟਾਂ ਦੇ ਵਿੱਚ ਤੁਹਾਡੇ ਲਈ। ਬਹੁਤ ਹੀ ਜ਼ਿਆਦਾ ਕਟਿੰਗ ਕਰਕੇ ਪਿੱਛੋਂ ਬਹੁਤ ਘੱਟ ਰੇਟਾਂ ਤੇ ਟੀ-ਸ਼ਰਟ ਲੈ ਗਏ ਤੇ ਰੇ ਜਿਹੜੇ ਡਿਜ਼ਾਈਨ ਇੰਨੇ ਕੁ ਜ਼ਿਆਦਾ ਘੈਂਟ ਆ, ਬਿਲਕੁਲ ਲੇਟੈਸਟ ਆ, ਮਾਰਕੀਟ 'ਤੇ ਹਜੇ ਉਤਰਨੇ ਆ, ਗਰੰਟੀ ਨਾਲ ਕਹਿੰਦੇ ਆ। ਆਪਣੇ ਕੋਲ ਐਡਵਾਂਸ 'ਚ ਆ ਗਈਆਂ ਚੀਜ਼ਾਂ ਤੇ ਪੂਰੀ ਵੀਡੀਓ ਦੇਖਿਓ, ਰੇਟ ਦੱਸਦਾ End ਤੇ। ਬਹੁਤ ਧਮਾਕੇਦਾਰ ਰੇਟ ਰੱਖਣੇ ਤੁਹਾਡੇ ਵਾਸਤੇ। ਡਾਊਨ ਸ਼ੋਲਡਰ ਦੀ ਟੀ-ਸ਼ਰਟ ਆ ਵੀਰੇ, ਕਲਰ ਚੈੱਕ ਕਰ ਲਓ, ਬਿਲਕੁਲ ਵੱਖਰਾ ਤੇ ਸੱਪ ਵਾਲੀ ਟੀ-ਸ਼ਰਟ ਆ। ਜਿਹੜੀ ਸੱਪ ਵਾਲੀਆਂ ਹੁੱਡੀਆਂ ਵੀ ਗਈਆਂ ਤੇ ਸੱਪ ਵਾਲੀਆਂ ਹੁਣ ਟੀ-ਸ਼ਰਟਾਂ ਵੀ ਆ ਗਈਆਂ। ਬਾਜੂ ਚੈੱਕ ਕਰ ਲਓ ਤੇ ਉੱਪਰ ਹੋਇਆ ਕੰਮ ਚੈੱਕ ਕਰ ਲਓ। ਓਕੇ ਰਿਪੋਰਟ ਪੀਸ ਆ। ਸਾਈਜ਼ ਹੋਣੇ ਇਹਦੇ ਐਮ, ਐਲ ਤੇ ਐਕਸਲ ਵੀਰੇ, ਤਿੰਨ ਸਾਈਜ਼ ਮਿਲਣਗੇ ਤੁਹਾਨੂੰ। ਡਿਜ਼ਾਈਨਿੰਗ ਬਹੁਤ ਜ਼ਿਆਦਾ ਘੈਂਟ ਆ। ਸਾਰਿਆਂ ਦੇ ਵਿੱਚ ਤੁਹਾਨੂੰ ਛੇ ਛੇ ਕਲਰ ਮਿਲਣਗੇ। ਆਹ ਲਓ, ਕਲਰ ਚੈੱਕ ਕਰ ਲਓ ਜੀ, red, ਕੈਰਮ camel shade, black, green, ਫਿਰੋਜੀ ਤੇ ਵਾਈਟ। ਹਰ ਇੱਕ ਟੀ-ਸ਼ਰਟ ਦੇ ਵਿੱਚ ਤੁਹਾਨੂੰ ਵਾਈਟ ਬੰਦ ਪੀਸ ਪਏ ਪੋਲੀਥੀਨ 'ਚ, ਬੰਦ ਵਾਈਟ ਵੀ ਮਿਲ ਜਾਣਗੇ। ਡਿਜ਼ਾਈਨਿੰਗ ਬਹੁਤ ਜ਼ਿਆਦਾ ਘੈਂਟ ਆ ਵੀਰੇ। ਵੀਡੀਓ ਫਟਾਫਟ ਮੇਰੇ ਭਰਾ ਸ਼ੇਅਰ ਕਰ ਦਿਓ ਤੇ ਉਸ ਤੋਂ ਬਾਅਦ ਅਗਲਾ ਡਿਜ਼ਾਈਨ ਚੈੱਕ ਕਰ ਲਓ ਸਵੈਕ ਵਾਲਾ। ਫਰੰਟ ਤੇ ਵੀ ਪ੍ਰਿੰਟ ਹੋਊਗਾ ਤੇ ਬੈਕ ਤੇ ਵੀ ਹੋਊਗਾ। ਬਹੁਤ ਘੈਂਟ ਘੈਂਟ ਡਿਜ਼ਾਈਨ ਨੇ ਤੇ ਕੱਪੜੇ ਪੂਰੇ ਹੈਵੀ ਜੀਐਸਐਮ ਦੇ ਵਿੱਚ ਆ ਵੀਰੇ, ਲੋਕਲ ਟੀ-ਸ਼ਰਟਾਂ ਨਹੀਂ ਤੇ ਰੇਟ ਬਹੁਤ ਹੀ ਜ਼ਿਆਦਾ ਜਾਇਜ਼ ਕਰਤੇ ਆਪਾਂ ਤੁਹਾਡੇ ਵਾਸਤੇ। ਆ ਲਓ, ਬੈਕ ਤੋਂ ਚੈੱਕ ਕਰ ਲਓ ਵੀਰੇ ਪ੍ਰਿੰਟਿੰਗ। ਕਲਰ ਤੁਹਾਨੂੰ ਇਹ 'ਚ ਵੀ ਛੇ ਦੇ ਦਿੰਦੇ ਆ, ਚੈੱਕ ਕਰੀ ਚੱਲੋ ਕਲਰ। ਲਓ ਵੀਰੇ, ਰੈੱਡ ਕਲਰ ਜੀ, ਪਹਿਲਾਂ ਫਿਰੋਜੀ ਕਲਰ ਸੀ, ਰੈੱਡ, ਉਸ ਤੋਂ ਬਾਅਦ ਆ ਗਿਆ ਵੀਰੇ green colour, camel shade, black shade ਵੀਰੇ ਤੇ ਇੱਕ ਵਾਈਟ ਕਲਰ ਪਏ। ਪੰਜ ਕਲਰ ਇਹ ਪਏ ਆ, ਛੇਵਾਂ ਵਾਈਟ ਇਹ 'ਚ ਬੰਦ ਪਿਆ ਗਾ ਜੀ। ਵਾਈਟ ਵੀ ਤੁਹਾਨੂੰ ਮਿਲ ਜੂਗਾ। ਜਿਹੜੇ ਵੀ ਪੀਸ ਪਸੰਦ ਹੋਵੇ, ਨੰਬਰ ਮੇਰਾ ਉੱਪਰ ਪਾਇਆ ਵਾ, ਮੇਰਾ ਭਰਾ ਸਕਰੀਨਸ਼ਾਟ ਲੈ ਕੇ ਪਾ ਦਿਓ। ਜਿਹੜੀ ਸਾਈਡ ਤੇ ਟੀ-ਸ਼ਰਟ ਤੁਹਾਨੂੰ ਦਿਖਾਈ ਆ ਮੈਂ, ਉਹਦੇ ਰੇਟ ਬਹੁਤ ਹੀ ਘੱਟ ਆ, ਤੁਹਾਨੂੰ End ਤੇ ਦਿਖਾਉਣਾ ਉਸ ਡਿਜ਼ਾਈਨ ਵੀ ਤੇ ਰੇਟ ਵੀ। ਆ ਲਓ ਜੀ, ਉਸ ਤੋਂ ਬਾਅਦ ਅਗਲਾ ਡਿਜ਼ਾਈਨ ਚੈੱਕ ਕਰ ਲਓ। ਫਿਨਿਸ਼ਿੰਗ ਦੇਖੋ ਕੱਪੜੇ ਦੀ ਵੀਰੇ, ਬਿਲਕੁਲ ਓਕੇ ਰਿਪੋਰਟ ਪੀਸ ਨੇ। ਪੂਰੇ ਹੈਵੀ ਹੈਵੀ ਜੀਐਸਐਮ ਵਾਲੇ ਘੈਂਟ ਘੈਂਟ ਡਿਜ਼ਾਈਨ ਨੇ, ਰੇਟ ਬਹੁਤ ਜਾਇਜ਼ ਨੇ। ਲਓ ਜੀ, coffee, grey, black, yellow, red ਤੇ ਨਾਲ ਐਕਸਟਰਾ ਵਾਈਟ ਮਿਲੂਗਾ ਤੁਹਾਨੂੰ। ਲਓ ਜੀ, ਉਸ ਤੋਂ ਬਾਅਦ ਆ ਗਿਆ ਅਗਲਾ ਡਿਜ਼ਾਈਨ ਪੋਲੋ ਵਾਲਾ, ਬਹੁਤ ਸ਼ਾਨਦਾਰ ਪੀਸ ਆ ਜੀ। ਲਓ ਜੀ, ਕਰੋ ਚੈੱਕ ਤੇ ਬੈਕ ਤੇ ਕਰ ਲਓ ਡਿਜ਼ਾਈਨਿੰਗ ਚੈੱਕ ਇਹਦੀ, ਓਕੇ ਰਿਪੋਰਟ ਪੀਸ ਆ। ਆ ਲਓ ਜੀ, ਲਓ ਮੇਰੇ ਵੀਰੇ, ਵੀਡੀਓ ਕਰ ਦਿਓ ਫਟਾਫਟ ਸ਼ੇਅਰ, ਰੇਟ ਬਹੁਤ ਜ਼ਿਆਦਾ ਪਿਆਰੇ ਲੈ ਕੇ ਆਏ। ਲਓ ਜੀ, ਰੈੱਡ ਕਲਰ ਆ ਗਿਆ, ਬਲੈਕ ਕਲਰ ਆ ਗਿਆ ਵੀਰੇ ਤੇ ਕੈਮਲ ਸ਼ੇਡ ਆ ਗਿਆ ਜੀ ਤੇ ਇੱਕ ਉਸ ਤੋਂ ਮਹਿਰੂਨ ਪਹਿਲਾਂ ਸੀਗਾ ਤੇ ਰੈੱਡ ਹੁਣ ਆਇਆ ਜੀ। ਤੇ ਇਸ ਤੋਂ ਅਗਲਾ ਡਿਜ਼ਾਈਨ ਬਹੁਤ ਹੀ ਜ਼ਿਆਦਾ ਪਿਆਰਾ, ਜਿਹੜਾ ਚੱਲਦੀ ਵੀਡੀਓ ਦੇ ਵਿੱਚ ਹੀ ਦੋ ਪੀਸ ਪਹਿਲਾਂ ਵੱਡੇ ਸਾਈਜ਼ ਦੇ ਨਿਕਲ ਵੀ ਚੁੱਕਿਆ ਸਾਡੇ ਕੋਲੋਂ। ਆ ਲਓ ਜੀ, ਕਰ ਲਓ ਚੈੱਕ। ਲਓ, ਬੈਕ ਤੋਂ ਡਿਜ਼ਾਈਨਿੰਗ ਚੈੱਕ ਕਰ ਲਓ, ਓਕੇ ਰਿਪੋਰਟ ਪੀਸ ਆ। ਨਿਸ਼ਚਿਤ ਹੋ ਕੇ ਤੁਸੀਂ ਆਰਡਰ ਦੇ ਸਕਦੇ ਹੋ ਵੀਰੇ। ਦੂਰ ਨੇੜੇ ਜਿਹੜੇ ਭੈਣ ਭਰਾ ਬੈਠੇ ਸਾਡੇ ਤੋਂ ਆਨਲਾਈਨ ਮੰਗਵਾ ਸਕਦੇ ਕੱਪੜੇ। ਹੋਲਸੇਲ ਜਿਹਨਾਂ ਨੇ ਲੈਣਾ, ਸਾਨੂੰ ਫੋਨ ਕਰ ਲਿਓ ਉੱਪਰ, ਉਹ ਵੀ ਤਾਂ ਨੰਬਰ ਮੇਰਾ ਪਾਇਆ ਹੋਇਆ ਉੱਪਰ ਤੇ ਉਹਨਾਂ ਲਈ ਵੀ ਸਪੈਸ਼ਲੀ ਰੇਟ ਅਸੀਂ ਅਲੱਗ ਪ੍ਰੋਵਾਈਡ ਕਰਵਾ ਦਾਂਗੇ। ਲਓ ਜੀ, ਇਹ ਡਿਜ਼ਾਈਨ ਦੇ ਵਿੱਚ ਤੁਹਾਨੂੰ ਐਮ, ਐਲ, ਐਕਸਲ ਤਿੰਨ ਸਾਈਜ਼ ਮਿਲਣੇ ਆ ਤੇ ਓਕੇ ਰਿਪੋਰਟ ਪੀਸ। ਜਿਹੜਾ ਤੁਹਾਨੂੰ ਪੀਸ ਪਸੰਦ ਹੋਵੇ, ਸਕਰੀਨਸ਼ਾਟ ਲੈ ਕੇ ਪਾ ਦਿਓ। ਵੀਡੀਓ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਰੇਟ ਹੈਗਾ ਸਿਰਫ ਸਾਢੇ ਛੇ ਸੌ ਰੁਪਏ, ਦੋ ਟੀ-ਸ਼ਰਟਾਂ ਤੁਹਾਨੂੰ ਦੇ ਦੇਣੀਆਂ ਇਹ ਵਾਲੀਆਂ ਸਾਢੇ ਛੇ ਸੌ। ਤੇ ਇੱਕ ਆਹ ਮਾਲ ਚੈੱਕ ਕਰੋ ਜੀ, ਸਪੈਸ਼ਲੀ ਜਿਮ ਵਾਲੇ ਭਰਾਵਾਂ ਵਾਸਤੇ ਜਿਹੜੇ ਸਵੇਰੇ ਮਾਰਨਿੰਗ ਵਾਕ ਤੇ ਆਉਂਦੇ ਆ, ਗਰਾਊਂਡ ਜਾਂਦੇ ਆ। ਡਰਾਈ ਫਿਟ ਕੱਪੜਾ ਵੀਰੇ, ਦੋ ਡਿਜ਼ਾਈਨ ਮਿਲਣਗੇ ਤੁਹਾਨੂੰ ਇਹ 'ਚ, ਬੌਸ ਵਾਲਾ ਤੇ ਪਿਊਮਾ ਵਾਲਾ। ਰੇਟ ਸਿਰਫ ਹੈਗਾ ਇੱਕ ਸੌ ਨੜਿਨਵੇਂ ਰੁਪਏ। ਸਾਈਜ਼ ਉਹੀ ਮਿਲਣੇ ਆ ਐਮ, ਐਲ ਤੇ ਐਕਸਲ ਸਾਈਜ਼ ਮਿਲਣੇ M, L, X. Down shoulder ਦੀ ਟੀ-ਸ਼ਰਟ ਆ ਵੀਰੇ, ਡਰਾਈ ਫਿਟ ਕੱਪੜਾ ਹੈਗਾ, ਡਿਜ਼ਾਈਨ ਦੋ ਨੇ ਪਿਊਮਾ ਦੇ ਬੌਸ ਦੇ, ਕਲਰ ਮਿਲ ਜਾਣਗੇ ਛੇ ਛੇ ਤੁਹਾਨੂੰ, ਚੈੱਕ ਕਰ ਲਓ। ਆਲੋ, ਫਰੋਜੀ, skin, black, white, red, blue, navy ਬਹੁਤ ਤੇ ਬਲੈਕ, ਘੈਂਟ ਘੈਂਟ ਡਿਜ਼ਾਈਨ ਨੇ ਵੀਰੇ। ਰੇਟ ਸਿਰਫ ਹੈਗਾ ਇਹਦਾ ਇੱਕ ਸੌ ਨੜਿਨਵੇਂ ਰੁਪਏ।
ਬਿਲਕੁਲ ਸਹੀ ਸੁਣਿਆ ਜੀ, ਸਿਰਫ ਇੱਕ ਸੌ ਨੜਿਨਵੇਂ ਰੁਪਏ 'ਚ। ਤੇ ਦੂਸਰੀਆਂ ਟੀ-ਸ਼ਰਟਾਂ ਤੁਹਾਨੂੰ ਦਿਖਾਈਆਂ ਨੇ ਪਹਿਲਾਂ ਵਾਲੀਆਂ ਵੀਰੇ, ਉਹ ਮਿਲਣਗੀਆਂ ਸਾਢੇ ਛੇ ਸੌ ਛੇ ਸੌ ਦੋ ਪੀਸ, ਸਾਈਜ਼ ਐਮ ਸਾਈਜ਼ ਤੋਂ ਲੈ ਕੇ ਐਕਸਲ ਤੱਕ ਆ। ਵੀਡੀਓ ਕਰ ਦਿਓ ਫਟਾਫਟ ਸ਼ੇਅਰ ਤੇ ਆਰਡਰ ਦੇ ਦਿਓ ਫਟਾਫਟ। ਤੇ ਉਸ ਤੋਂ ਬਾਅਦ ਨਾਲ ਹੀ ਇਨਰ ਵਾਲੀ ਟੀ-ਸ਼ਰਟ, ਵਧੀਆ ਵਾਲੀ ਟੀ-ਸ਼ਰਟ ਜਿਹੜੀ ਡਾਊਨ ਸ਼ੋਲਡਰ 'ਚ ਇਨਰ ਵਾਲੀ ਤੁਸੀਂ ਚਾਹੀਦੀ ਤੁਹਾਨੂੰ, ਉਹ ਮਿਲ ਜੇਗੀ ਵੀਰੇ ਢਾਈ ਸੌ ਰੁਪਏ ਦੇ ਵਿੱਚ। ਪੂਰੇ ਇਸੇ ਨਾਲ ਦਾ ਕੱਪੜਾ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਨਾ ਇੱਧਰ ਸਾਈਡ ਤੇ, ਇਹਦੇ ਨਾਲ ਦਾ ਹੀ ਹੈਵੀ ਕੱਪੜਾ ਵੀਰੇ। ਤੇ ਵੀਡੀਓ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਮਿਲਦੇ ਅਗਲੀ ਵੀਡੀਓ ਤੇ। ਧੰਨਵਾਦ ਤੁਹਾਡੇ ਸਾਰੇ ਭਰਾਵਾਂ ਦਾ।